ਰਮੇਸ਼ ਕਲੇਰ ਭਾਜੀ ਕੰਗ੍ਰੈਚੁਲੇਸ਼ਨਸ ਤੁਹਾਡੇ ਵੀਅਰ ਜਿਹੜੇ ਹੈਗੇ ਆ 3 ਮਿਲੀਅਨ ਹੋ ਗਏ ਆ ਥਿਸ ਇਜ਼ ਨਾਟ ਅ ਸਮਾਲ ਨੰਬਰ ਇਟ ਸ਼ੋਜ਼ ਥੈਟ ਦ ਕੁਆਲਿਟੀ ਆਫ ਯੂਰ ਵਰਕ ਐਂਡ ਦ ਕਵਰੇਜ ਆਫ ਆਵਰ ਕਮਿਊਨਿਟੀ ਨਾਟ ਓਨਲੀ ਫਰਮ ਪੰਜਾਬ ਬਟ ਆਲ ਓਵਰ ਦ ਵਰਲਡ ਤੁਸੀਂ ਕਵਰ ਕਰਦੇ ਆ ਤੇ ਯੂ ਡਿਜ਼ਰਵ ਅ ਕੰਗ੍ਰੈਚੁਲੇਸ਼ਨਸ ਔਰ ਇਹ ਜਿਹੜੇ ਵੀਅਰ ਜਿਹੜੇ ਹੈਗੇ ਆ ਥਿਸ ਇਜ਼ ਅ ਸਾਈਨ ਦ ਕੁਆਲਿਟੀ ਆਫ ਯੂਰ ਵਰਕ ਆਮ ਵੈਰੀ ਵੈਰੀ ਹੈਪੀ ਮੈਂ ਵੀ ਤੁਹਾਡਾ ਵੀਅਰਸ ਹੈਗਾ ਰੈਗੂਲਰਲੀ ਮੈਂ ਵਾਚ ਕਰਦਾ ਤੇ ਆਈ ਗੈਟ ਟੂ ਨੋ एवरीथिंग ਵਾਟ ਇਜ਼ ਗੋਇੰਗ ਅਰਾਊਂਡ ਦਾ ਵਰਲਡ ਤੇ ਮੈਂ ਤੁਹਾਡੇ ਸਟਾਫ ਨੂੰ ਵੀ ਵਧਾਈ ਦਿੰਦਾ ਜਿਹੜੇ ਇਸ ਚੀਜ਼ ਦੇ ਨਾਲ ਤੁਹਾਡੇ ਲੱਗੇ ਹੈਗੇ ਨੇ ਤੇ 3 ਮਿਲੀਅਨ ਇਜ਼ ਜਸਟ ਦ ਬਿਗਨਿੰਗ ਸੂਨ অর ਲੇਟਰ ਥਿਸ ਇਜ਼ ਗੋਇੰਗ ਟੂ ਬੀ 5 ਮਿਲੀਅਨ and uh, i am very proud of you it's a lot of work a lot of hard work ਇਟਸ ਨਾਟ ਇージー ਔਰ ਤੁਹਾਡਾ ਫੈਮਿਲੀ ਟਾਈਮ ਵੀ ਜਿਹੜਾ ਹੈਗਾ ਉਹ ਵੀ ਇਹਦੇ ਚ ਲੱਗਦਾ ਹੈਗਾ ਤੁਹਾਡਾ ਪਰਸਨਲ ਟਾਈਮ ਵੀ ਹੈਗਾ ਔਰ ਸਾਰੀ ਮਿਹਨਤ ਇਟਸ ਲੋਟ ਆਫ ਵਰਕ ਬਟ ਇਸ ਦਾ ਜਿਹੜਾ ਬੈਨੀਫਿਟ ਆ ਸਾਡੀ ਕਮਿਊਨਿਟੀ ਨੂੰ ਬਹੁਤ ਹੈਗਾ ਆ ਐਂਡ ਦਾ ਇਨਫੋਰਮੇਸ਼ਨ ਯੂ ਪ੍ਰੋਵਾਈਡ ਟੂ 올 ਆਫ ਅਸ ਇਟ ਹੈਜ਼ ਅ ਗ੍ਰੇਟ ਵੈਲਿਊ ਆ ਵਰy ਪ੍ਰਾਊਡ ਆਫ ਯੂ ਆਈ ਰੀਅਲੀ ਲਾਈਕ ਯੂਰ ਚੈਨਲ ਆ ਵਾਚ ਇਟ Or I view it every every day. They, I thank you. You ver, I thank you again very much. Uh, hard work, and I wish your this uh, you're this one you know your channel grow leap and bound. And I hope the time is not far away. It's going to be five million. Uh, thank you very much. I love you from California. Thank you. Thank you chandar consultants limited building maintenance handyman under -check Trade platform is now available on your local london area he has more than five years experience in same line he used to work with reputed companies agencies as well local builders with brothers he is professional by plumbing, electrician, masonry, car paintering. For more information, please contact him at under Check Trade Trade, CheckTrade platform slash 921760. Chander Consultants Limited call him on this number 07940795686. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਅਜਾਟ TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ